ਹਾਂਜੀ, ਅੱਜ ਗੰਨੇ ਦੀ ਬੁਣਾਈ ਕਰ ਰਹੇ ਆਂ ਜੀ। ਇਹ ਗੰਨੇ ਦੀ ਕਿਸਮ ਹੈਗੀ ਆ 64। 64 ਦਾ ਬੜਾ ਨਾਂ ਸੁਣਿਆ ਕਿ ਇਹਦਾ ਗੁੜ ਬਹੁਤ ਟੌਪ ਦਾ ਬਣਦਾ। ਇਹਦਾ ਬੀਜ ਵੀ ਬਹੁਤ ਮੁਸ਼ਕਲ ਲੱਭਿਆ, ਕਿਉਂਕਿ ਹੁਣ ਜਿਹੜਾ 64 ਗੰਨਾ, ਇਹ ਤਕਰੀਬਨ ਖਤਮ ਹੋ ਚੁੱਕਾ ਐ। ਇਹਦਾ ਬੀਜ ਬਹੁਤ ਮੁਸ਼ਕਲ ਮਿਲਦਾ ਹੁਣ, ਜ਼ਿਆਦਾਤਰ ਇਹ ਕਿਸਾਨ ਲਗਾਉਂਦੇ ਨਹੀਂ ਹੈਗੇ। ਤੇ ਡੈਡੀ ਦੱਸਦੇ ਆ ਕਿ ਇਹਦਾ 64 ਦਾ ਗੁੜ ਬਹੁਤ ਟੌਪ ਦਾ ਬਣਦਾ ਰਿਹਾ ਤੇ ਸਾਨੂੰ ਬੀਜ ਬਹੁਤ ਮੁਸ਼ਕਲ ਮਿਲਿਆ ਸੀ। ਹੁਸ਼ਿਆਰਪੁਰ ਤੋਂ ਅੱਗੇ ਜਾ ਕੇ ਇਹ ਬੀਜ ਲਿਆਂਦਾ ਸੀ ਆਪਾਂ 64 ਦਾ। ਇਹ ਮਈ ਮਹੀਨੇ ਦੇ ਵਿੱਚ ਗੰਨਾ ਲਗਾਇਆ ਸੀ, ਕਣਕ ਵੱਢ ਕੇ, ਤੇ ਹੁਣ ਅਗਸਤ ਦਾ ਲਾਸਟ ਹਫ਼ਤਾ ਚੱਲ ਰਿਹਾ ਤੇ ਇਹਦੀ ਬੁਣਾਈ ਕਰ ਰਹੇ ਆਂ। ਪਹਿਲੀ ਬੁਣਾਈ ਆ ਇਹਦੀ। ਬਾਰਿਸ਼ ਕਾਫੀ ਹੋਈ ਆ, ਪਾਣੀ ਬਹੁਤ ਚੜ੍ਹਿਆ ਸੀ ਤੇ ਅੱਜ ਪਾਣੀ ਥੱਲੇ ਗਿਆ ਤੇ ਅੱਜ ਇਹਦੀ ਬੁਣਾਈ ਸ਼ੁਰੂ ਕਰ ਦਿੱਤੀ ਐ ਪਹਿਲੀ। ਇਸ ਵਾਰ 64 ਗੰਨੇ ਦਾ ਵੀ ਗੁੜ ਸ਼ੱਕਰ ਬਣਾਵਾਂਗੇ। ਅੰਕਲ, 64 ਗੰਨੇ ਦਾ ਗੁੜ ਵਧੀਆ ਬਣਦਾ ਵਾ?
ਹਾਂਜੀ, ਹਾਂਜੀ।
ਤੇ ਅੰਕਲ ਹੁਣੀ ਕਹਿੰਦੇ ਵੀ ਆਪਾਂ ਕੱਢਦੇ ਰਹੇ ਆਂ। ਬਾਕੀ ਜਿਹੜੇ ਸੱਜਣਾਂ ਮਿੱਤਰਾਂ ਨੇ ਪਹਿਲਾਂ ਪੁਰਾਣੇ ਜਿਹੜੇ ਬੰਦੇ ਗੁੜ ਕੱਢਦੇ ਰਹੇ ਆ, ਉਹਨਾਂ ਨੂੰ ਸਾਰਾ ਪਤਾ ਐ ਕਿ 64 ਦਾ ਗੁੜ ਕਿਵੇਂ ਦਾ ਬਣਦਾ। ਸੋ ਅਸੀਂ ਤੇ ਪਹਿਲੀ ਵਾਰ ਇਹ 64 ਦਾ ਗੁੜ ਕੱਢਾਂਗੇ। ਡੈਡੀ ਕੱਢਦੇ ਰਹੇ ਆ ਪਹਿਲਾਂ, ਜਦੋਂ ਪਹਿਲੀਆਂ ਦੇ ਵਿੱਚ ਗੁੜ ਕੱਢਦੇ ਰਹੇ ਆ। ਹੁਣ ਤਾਂ ਆਪਾਂ ਤਾਂ ਪਹਿਲੀ ਵਾਰ ਇਹਦਾ ਗੁੜ ਦੇਖਾਂਗੇ। ਬਾਕੀ ਦੱਸਦੇ ਆ ਕਿ 64 ਦਾ ਗੁੜ ਬਹੁਤ ਸੋਹਣਾ ਬਣਦਾ। ਸੋ ਦੱਸਿਓ, 64 ਗੰਨਾ ਹਜੇ ਕਿਹਦੇ ਕਿਹਦੇ ਕੋਲ ਹੈਗਾ, ਕਿਹਦੇ ਕਿਹਦੇ ਕੋਲ ਇਹ ਬੀਜ ਹੈਗਾ।